ਇੱਕ ਵਾਰ ਬਾਬਾ ਨੰਦ ਸਿੰਘ ਜੀ ਮਹਾਰਾਜ ਝੰਗ ਮਘਿਆਣੇ ਵਿਖੇ ਸਿਮਰਨ ਕਰ ਰਹੇ ਸਨ ਕਿ ਕਲਯੁਗ ਨੇ ਪਹਿਲਾਂ ਅੱਗ ਸੁੱਟ ਕੇ ਤੇ ਫਿਰ ਪੱਥਰ ਸੁੱਟ ਕੇ ਬਾਬਾ ਜੀ ਦੇ ਪਾਠ ਵਿੱਚ ਵਿਘਨ ਪਾਉਣ ਦਾ ਯਤਨ ਕੀਤਾ, ਪਰੰਤੂ ਅਸਫਲ ਰਿਹਾ। ਅੰਤ ਆਪਣਾ ਭਿਆਨਕ ਰੂਪ ਧਾਰਨ ਕਰਕੇ ਸਾਹਮਣੇ ਆ ਖੜਾ ਹੋਇਆ। ਵੱਡੇ ਵੱਡੇ ਆਕਾਰ ਦੇ ਦੰਦ ਅਤੇ ਵੱਡਾ ਸਾਰਾ ਬਿਰਛ ਜਿਹਾ ਸਰੀਰ, ਅੱਖਾਂ ਮਸ਼ਾਲਾਂ ਵਾਂਗ ਜਗਣ। ਜਦੋਂ ਬਾਬਾ ਜੀ ਦਾ ਧਿਆਨ ਇੱਧਰ ਹੋਇਆ ਤਾਂ ਉਹਨਾਂ ਨੇ ਪੁੱਛਿਆ, ਭਾਈ ਤੂੰ ਕੌਣ ਹੈ? ਪਰ ਉਹ ਬੋਲਿਆ ਨਹੀਂ। ਬਾਬਾ ਜੀ ਨੇ ਦੂਜੀ ਵਾਰ ਪੁੱਛਿਆ, ਭਾਈ ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ? ਉਹ ਦੂਜੀ ਵਾਰ ਵੀ ਨਹੀਂ ਬੋਲਿਆ। ਤੀਜੀ ਵਾਰ ਬਾਬਾ ਜੀ ਨੇ ਇੱਕ ਕੋਲ ਪਿਆ ਡੰਡਾ ਪਕੜਿਆ ਤੇ ਚਲਾਵਾ ਮਾਰਿਆ। ਜਦੋਂ ਡੰਡਾ ਵੱਜਿਆ ਤਾਂ ਕਹਿਣ ਲੱਗਾ, ਮੈਂ ਕਲਯੁਗ ਹਾਂ ਅਤੇ ਇਸ ਯੁੱਗ ਦਾ ਮਾਲਕ ਹਾਂ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕਿਹਾ, ਫਿਰ ਸਾਡੇ ਕੋਲ ਕੀ ਕਰਨ ਆਇਆ ਹੈ? ਅਸੀਂ ਤਾਂ ਪਹਿਲਾਂ ਹੀ ਤੇਰਾ ਰਾਜ ਛੱਡ ਕੇ ਬਾਹਰ ਜੰਗਲਾਂ ਵਿੱਚ ਡੇਰਾ ਲਾਇਆ ਹੈ। ਕਲਯੁਗ ਕਹਿਣ ਲੱਗਾ, ਤੁਸੀਂ ਮੇਰੇ ਰਾਜ ਵਿੱਚ ਮੇਰੇ ਵਿਰੁੱਧ ਕਾਰਜ ਕਰਦੇ ਹੋ, ਇਸ ਲਈ ਮੈਂ ਦੁਖੀ ਹੋ ਕੇ ਆਇਆ ਹਾਂ। ਬਾਬਾ ਜੀ ਕਹਿਣ ਲੱਗੇ, ਉਹ ਕਿਸ ਤਰ੍ਹਾਂ ਭਾਈ? ਕਲਯੁਗ ਨੇ ਕਿਹਾ, ਮੈਂ ਆਪਣੇ ਰਾਜ ਵਿੱਚ ਸਭ ਨੂੰ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਕੀਤਾ ਹੋਇਆ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਮੇਰੇ ਰਾਜ ਵਿੱਚ ਖੂਬ ਵੱਧ ਫੁੱਲ ਰਹੇ ਹਨ। ਕਲਾ ਕਲੇਸ਼ ਦਾ ਹਰ ਥਾਂ ਵਰਤਾਰਾ ਹੈ, ਪਰ ਤੁਸੀਂ ਪ੍ਰਭੂ ਨਾਮ ਦੇ ਛਿੱਟੇ ਦੇ ਕੇ ਅਗਨੀ ਨੂੰ ਸ਼ਾਂਤ ਕਰ ਰਹੇ ਹੋ, ਜੋ ਮੇਰੇ ਵਰਤਾਰੇ ਦੇ ਉਲਟ ਹੈ। ਇਸ ਲਈ ਮੈਨੂੰ ਦੁੱਖ ਹੁੰਦਾ ਹੈ, ਤਾਂ ਹੀ ਮੈਂ ਤੁਹਾਡੇ ਕੋਲ ਪੁੱਜਾ ਹਾਂ। ਜੇ ਤੁਸੀਂ ਵੀ ਮੇਰੇ ਰਾਜ ਵਿੱਚ ਆ ਜਾਓ ਤਾਂ ਮੈਂ ਤੁਹਾਨੂੰ ਸੋਨੇ ਦੇ ਮੁੰਦਰਾਂ ਵਿੱਚ ਸੁਨਹਿਰੀ ਸੇਜਾਂ ਤੇ ਬਿਠਾਵਾਂਗਾ, ਤੁਹਾਨੂੰ ਪੂਰੀ ਐਸ਼ ਕਰਾਵਾਂਗਾ ਤੇ ਹਰ ਪ੍ਰਕਾਰ ਦੇ ਸੁੱਖ ਪ੍ਰਦਾਨ ਕਰਾਂਗਾ। ਬਾਬਾ ਜੀ ਕਲਯੁਗ ਦੀਆਂ ਗੱਲਾਂ ਸੁਣ ਕੇ ਹੈਰਾਨ ਵੀ ਹੋਏ ਅਤੇ ਗੁੱਸੇ ਵੀ ਹੋਏ। ਬਾਬਾ ਜੀ ਨੇ ਫਰਮਾਇਆ, ਕਲਯੁਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਹੈ। ਅਸੀਂ ਆਪਣੇ ਗੁਰਦੇਵ ਦੇ ਚਰਨਾਂ ਵਿੱਚ ਜੁੜੇ ਹੋਏ ਹਾਂ। ਹੁਣ ਤੂੰ ਸਾਨੂੰ ਆਪਣੇ ਗੁਰੂ ਦੇ ਚਰਨਾਂ ਨਾਲੋਂ ਨਿਖੇੜਨਾ ਚਾਹੁੰਦਾ ਹੈ। ਅਸੀਂ ਤਾਂ ਦੁਨੀਆ ਨੂੰ ਸਮਝਾ ਰਹੇ ਹਾਂ ਕਿ ਕੱਲੂ ਆਇਓ ਰੇ, ਕੱਲੂ ਆਇਓ ਰੇ, ਨਾਮ ਬੋਵੋ ਬੋਵੋ, ਤੇ ਤੂੰ ਸਾਨੂੰ ਹੀ ਤੋੜਨਾ ਚਾਹੁੰਦਾ ਹੈ। ਕਲਯੁਗ ਨੇ ਫੇਰ ਬੇਨਤੀ ਕੀਤੀ, ਮਹਾਰਾਜ ਜੀ ਮੇਰੀ ਗੱਲ ਮੰਨੋ, ਮੇਰੇ ਅਨੁਸਾਰ ਚੱਲੋ ਤਾਂ ਦੁਨੀਆ ਦੇ ਵੱਡੇ ਵੱਡੇ ਰਾਜੇ ਮਹਾਰਾਜੇ ਤੁਹਾਡੇ ਕਦਮਾਂ ਤੇ ਝੁਕਣਗੇ, ਹਰ ਪਾਸੇ ਸਲਾਮਾਂ ਹੋਣਗੀਆਂ, ਸੋਨੇ ਦੇ ਮੰਦਰਾਂ ਵਿੱਚ ਰਹੋਗੇ, ਚਾਂਦੀ ਦੇ ਭਾਂਡਿਆਂ ਵਿੱਚ ਭੋਜਨ ਛਕੋਗੇ। ਇੱਥੇ ਤੁਸੀਂ ਦਿਨ ਰਾਤ ਭੁੱਖੇ ਰਹਿੰਦੇ ਹੋ, ਕੇਸਾਂ ਨੂੰ ਬੰਨ੍ਹ ਕੇ ਤਪੱਸਿਆ ਕਰਦੇ ਹੋ, ਇੰਨੇ ਕਸ਼ਟ ਝੱਲਦੇ ਹੋ। ਆਓ ਮੇਰੇ ਰਾਜ ਵਿੱਚ ਹਰ ਤਰ੍ਹਾਂ ਦੇ ਸੁੱਖ ਮਿਲਣਗੇ। ਬਾਬਾ ਜੀ ਉਸ ਦੀਆਂ ਗੱਲਾਂ ਸੁਣ ਕੇ ਹੋਰ ਤਾੜਨਾ ਵਿੱਚ ਆ ਗਏ ਤੇ ਫਰਮਾਉਣ ਲੱਗੇ, ਕਲਯੁਗ, ਤੂੰ ਸੈਂਕੜੇ ਯਤਨ ਕਰ ਲੈ, ਪਰ ਅਸੀਂ ਗੁਰੂ ਨਾਨਕ ਦਾ ਲੜ ਨਹੀਂ ਛੱਡਣਾ। ਅਤੇ ਹੋਰ ਸੁਣ, ਜੇਕਰ ਅੱਗੇ ਅਸੀਂ ਜਗ੍ਹਾ ਬਣਾਉਣੀ ਸੀ ਤਾਂ ਹੁਣ ਅਸੀਂ ਉਹ ਵੀ ਨਹੀਂ ਬਣਾਉਣੀ। ਅਸੀਂ ਪ੍ਰਣ ਕਰਦੇ ਹਾਂ ਕਿ ਸੂਈ ਦੀ ਨੋਕ ਜਿੰਨੀ ਵੀ ਜ਼ਮੀਨ ਆਪਦੀ ਨਹੀਂ ਬਣਾਉਣੀ, ਕਿਉਂਕਿ ਤੂੰ ਇਹ ਨਾ ਕਹਿ ਸਕੇ ਕਿ ਮੇਰੇ ਪਿੱਛੇ ਲੱਗ ਗਏ ਅਤੇ ਮੰਦਰ ਉਸਾਰ ਲਏ। ਅਸੀਂ ਆਪਣੀ ਮਰਿਆਦਾ ਨਹੀਂ ਛੱਡਣੀ, ਤੂੰ ਜਿਹੜਾ ਜ਼ੋਰ ਲੱਗਦਾ ਹੋਵੇ ਲਾ ਲਵੀਂ। ਕਲਯੁਗ ਕਹਿਣ ਲੱਗਾ, ਜ਼ੋਰ ਦਾ ਪਤਾ ਤਾਂ ਮੈਂ ਦੱਸ ਦਿੰਦਾ, ਪਰ ਤੁਹਾਡੇ ਕੋਲ ਸੁਖਮਣੀ ਦੀ ਤਾਕਤ ਹੋਣ ਕਰਕੇ ਮੈਂ ਕੁਝ ਨਹੀਂ ਕਰ ਸਕਦਾ। ਬਾਬਾ ਜੀ ਇਹ ਸੁਣ ਕੇ ਮੁਸਕਰਾ ਪਏ ਅਤੇ ਕਹਿਣ ਲੱਗੇ, ਕੁਝ ਨਹੀਂ ਕਰ ਸਕਦਾ ਤਾਂ ਅਸੀਂ ਸੁਖਮਣੀ ਦਾ ਪ੍ਰਵਾਹ ਹੀ ਚਲਾ ਦਿਆਂਗੇ, ਜਿਸ ਤੋਂ ਤੂੰ ਸਦਾ ਲਈ ਨੇੜੇ ਨਹੀਂ ਆ ਸਕੇਗਾ। ਇਹੀ ਕਾਰਨ ਸੀ ਅਖੰਡ ਸੁਖਮਨੀ ਜਾਰੀ ਕਰਨ ਦਾ। ਬਾਬਾ ਜੀ ਜਿੱਥੇ ਵੀ ਜਾਂਦੇ ਸਨ, ਵਿਸ਼ੇਸ਼ ਤੌਰ ਤੇ ਇੱਕ ਵਿਅਕਤੀ ਦੀ ਸੁਖਮਨੀ ਸਾਹਿਬ ਦੇ ਪਾਠ ਕਰਨ ਦੀ ਡਿਊਟੀ ਹੁੰਦੀ ਸੀ। ਉਸ ਤੋਂ ਉੱਚੀ ਸੁਰ ਵਿੱਚ ਪਾਠ ਸੁਣਦੇ ਸਨ। ਆਪਣੇ ਸੇਵਕਾਂ ਨੂੰ ਵੀ ਸੁਖਮਨੀ ਸਾਹਿਬ ਦਾ ਰੋਜ਼ ਪਾਠ ਕਰਨ ਦੀ ਹਦਾਇਤ ਵੀ ਕਰ ਦਿੱਤੀ। ਬਾਬਾ ਈਸ਼ਰ ਸਿੰਘ ਜੀ ਅਤੇ ਬਾਬਾ ਹਜੂਰਾ ਸਿੰਘ ਜੀ ਨੂੰ ਸੁਖਮਨੀ ਸਾਹਿਬ ਦੇ ਪੰਜ ਪੰਜ ਪਾਠ ਕਰਨ ਦਾ ਹੁਕਮ ਸੀ।